ਵਿਸ਼ੇਸ਼ ਤੌਰ ਤੇ ਅੱਜ ਵੀ ਜਿਨ੍ਹਾਂ ਦੇ ਸਾਨੂੰ ਦਰਸ਼ਨ ਮੇਲੇ ਹੋ ਰਹੇ ਹੈ ਵੀ ਸਾਡੇ ਸਤਿਕਾਰ ਦੇ ਯੋਗ ਐਮਐਲਏ ਸਾਹਿਬ ਹਲਕਾ ਡੇਰਾ ਬਾਬਾ ਨਾਨਕ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜ ਚੁੱਕੇ ਨੇ ਕਿ ਇਹ ਸੰਦਲੀ ਸੰਦਲੀ ਪੈੜਾਂ ਨੇ, ਇਹ ਪੈੜਾਂ ਨੇ ਯਾਰੋ ਕਿਹਨਾਂ ਦੀਆਂ, ਕਿ ਸਾਨੂੰ ਲੱਗਦਾ ਉਹ ਆ ਗਏ ਨੇ, ਸਾਨੂੰ ਸੀ ਉਡੀਕਾਂ ਜਿਨ੍ਹਾਂ ਦੀਆਂ। ਵੀ ਸਾਡੇ ਰਿਸਪੈਕਟਡ ਦੇ ਸਤਿਕਾਰ ਦੇ ਯੋਗ ਸ਼ਖਸੀਅਤ ਨੇ, ਕਿਉਂਕਿ ਜਿਸ ਦਿਨ ਕੱਪ ਹੋਇਆ ਤੇ ਗੱਲ ਆਈ ਹੋਈ ਹੈ, ਉਧਰੋਂ ਐਮਐਲਏ ਸਾਹਿਬ ਜੀ ਪੁੱਜ ਚੁੱਕੇ ਆ ਸਰਦਾਰ ਗੁਰਦੀਪ ਅੰਮ੍ਰਿਤਸਰ ਤੇ ਹੁਸ਼ਿਆਰਪੁਰ ਦਾ ਚਾਲੀ ਪਲੱਸ ਦੇ ਖਿਡਾਰੀ ਨੇ ਔਰ ਬਰਾਬਰੀ ਦੇ ਮੈਚ।
ਦੀ ਵੱਡੇ ਐਲਾਨ ਹੋਏ, ਕਰੀ ਤਾੜੀਆਂ ਖੁੱਲ ਕੇ ਮਾਰ ਦੋ ਜ਼ੋਰਦਾਰ, ਬੋਲੇ ਸੋ ਨਿਹਾਲ। ਫਾਦਰ ਸਾਹਿਬ ਜੀ ਸਰਦਾਰ ਗੁਰਲੋਚਨ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਹਾਸਲ ਕਰਨਗੇ। ਧੰਨਵਾਦ ਕਵਿੰਦਰ ਸਿੰਘ ਜੀ ਸਿੱਧੂ ਭਰਾ ਸਾਡੇ ਦਾ ਵੀ ਸਨਮਾਨ ਜਿਹੜਾ ਕੀਤਾ ਗਿਆ ਹੈ। ਇੱਕ ਸਨਮਾਨ ਤੇ ਜ਼ਿਆਦਾਤਰ ਜਦੋਂ ਆਪਾਂ ਨੇ ਇਹ ਜਿੰਨਾ ਵੀ ਉਪਰਾਲਾ ਵੀ ਨਾਲ ਆ ਜਾ ਆਇਆ ਭਰਾ ਜੀ ਸਾਡਾ ਮੇਰੇ ਸਾਹਿਬ ਦਲਜੀਤ ਦਾ ਸਾਹਮਣੇ ਨਾ ਹੋਏ ਪੂਰੀ ਦੇ ਨਾਲ ਤੇ ਬਹੁਤ ਬਹੁਤ ਧੰਨਵਾਦ ਹੈ। ਉਧਰ ਸਾਡੇ ਜਗਜੀਤ ਸਿੰਘ ਜੀ ਉਹਦੇ ਫਾਦਰ ਸਾਹਿਬ ਜੀ ਦਾ ਵੀ ਸਨਮਾਨ ਕੀਤਾ ਗਿਆ ਹੈ।
ਨੇ ਸਾਡੇ ਖਿਡਾਰੀ ਵੀਰ ਬਹੁਤ ਸੋਹਣਾ ਖੇਡੇ ਹੈ ਵੀ ਕਹਿ ਦਈਏ ਇਹ ਜੇਤੂ ਦੇ ਉੱਪਰ ਜੇਤੂ ਜਿਹੜਾ ਕਹਿ ਦਈਏ ਕਹਿ ਦਈਏ ਇਹ ਮਾਣ ਸਨਮਾਨ ਦੇ ਵਿੱਚ ਜਿਹੜਾ ਅੱਜ ਖੇਡ ਵੇਲੇ ਉੱਤੇ ਇਹ ਟੀਮ ਨੂੰ ਦਿੱਤਾ ਜਾ ਰਿਹਾ ਹੈ। ਔਰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਸਰਦਾਰ ਹਰਸਿਮਰਨ ਸਿੰਘ ਜੀ ਸਿੱਧੂ ਸਾਹਿਬ, ਕਮਿੰਦਰ ਸਾਡਾ ਭਰਾ ਸਿੱਧੂ, ਜਗਪ੍ਰੀਤ ਸਿੰਘ ਜੀ ਕਾਲੋ, ਗੁਰਪ੍ਰੀਤ ਸਿੰਘ ਜੀ ਕਾਲੋ ਸਾਹਿਬ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਤਰਲੋਕ ਸਿੰਘ ਹੈ ਜੀ।
ਅੱਜ ਟੂਰਨਾਮੈਂਟ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਉਪਰਾਲਾ ਜੀ, ਇਹ ਸਰਪੰਚ ਸਾਹਿਬ ਨੇ ਨਾਲ ਇਹਨਾਂ ਬੱਚਿਆਂ ਨੂੰ ਲੈ ਕੇ ਉਜਾਗਰ ਕੀਤਾ, ਰਲ ਮਿਲ ਕੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਆ। ਬੱਚੇ ਸਾਡੇ ਉਤਸ਼ਾਹ ਹੋਣਗੇ, ਨਸ਼ਿਆਂ ਤੋਂ ਮੁੜਨਗੇ। ਸਾਨੂੰ ਆਸ ਹੈ ਵੀ ਬੱਚੇ ਸਾਡੇ ਗਾਂਹ ਇਹਨਾਂ ਨਸ਼ਿਆਂ ਤੋਂ ਬਚ ਜਾਣ ਔਰ ਖੇਡਾਂ ਵੱਲ ਜ਼ਿਆਦਾ ਵਧਣ। ਅਸੀਂ ਇਹਨਾਂ ਦਾ ਮਾਣ ਸਤਿਕਾਰ ਕਰਦੇ ਰਹਾਂਗੇ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਕੋਲ ਮੰਗ ਸਾਡੀ ਇਹੋ ਵੀ ਸਾਨੂੰ ਆਹ ਗਰਾਊਂਡ ਗਰਾਊਂਡ ਜਿਹੜੀ ਹੈ ਵਧੀਆ ਬਣਾ ਦਿੱਤੀ ਜਾਵੇ। ਹੋਰ ਵੀ ਬੱਚੇ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹ ਪਹਿਲ ਦੇ ਆਧਾਰ ਤੇ ਦਿੱਤੀ ਜਾਵੇ। ਦੌੜਨ ਵਾਸਤੇ ਕੋਈ ਗਰਾਊਂਡ ਬਣ ਜਾਏ ਜਾਂ ਬੱਚਿਆਂ ਦੇ ਖੇਡਣ ਵਾਸਤੇ ਹੋਰ ਗਰਾਊਂਡ ਵੱਡੀ ਹੋ ਜਾਏ, ਛੋਟੀ ਆ ਇਹ ਸਾਡੇ ਕੋਲ ਸਿਰਫ ਇੱਕ ਵਿੱਘਾ ਥਾਂ ਆ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਦੇਵ ਸਿੰਘ ਜੀ।
ਅੱਜ ਟੂਰਨਾਮੈਂਟ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ?
ਟੂਰਨਾਮੈਂਟ ਬਹੁਤ ਸੋਹਣਾ ਉਪਰਾਲਾ ਸੀ ਪਿੰਡ ਦਾ ਤੇ ਬਹੁਤ ਸੋਹਣਾ ਨੇਪਰੇ ਚੜ੍ਹਿਆ ਵਾ। ਇਹਦੇ ਵਿੱਚ ਚਾਲੀ ਪਲੱਸ ਟੀਮਾਂ ਵੀ ਆਈਆਂ ਨੇ ਤੇ ਅੰਡਰ ਸਤਾਰਾਂ ਟੀਮਾਂ ਨੇ ਜਿਹੜੇ ਮੈਚ ਖੇਡੇ, ਬਹੁਤ ਵਧੀਆ ਮੈਚ ਕਰਵਾਏ ਗਏ ਆ ਤੇ ਸਾਰੇ ਪਿੰਡ ਵਾਲਿਆਂ ਨੇ ਵੀ ਬਹੁਤ ਵਧੀਆ ਆਨੰਦ ਮਾਣਿਆ।
ਕੀ ਸੰਦੇਸ਼ ਦੇਣਾ ਚਾਹੁੰਦੇ?
ਸੰਦੇਸ਼ ਇਹੀ ਆ ਬੱਚਿਆਂ ਨੂੰ ਵੀ ਵੱਧ ਚੜ੍ਹ ਕੇ ਖੇਡਣ ਵਿੱਚ ਭਾਗ ਲਓ, ਨਸ਼ਿਆਂ ਤੋਂ ਦੂਰ ਰਹੋ ਤੇ ਜਿੱਥੇ ਸਾਡੀ ਲੋੜ ਪੈਂਦੀ ਆ, ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਵੀ ਤਿਆਰ ਆ। ਕਿਸੇ ਵੀ ਤਰੀਕੇ ਦੀ ਸਾਡੀ ਹੈਲਪ ਦੀ ਲੋੜ ਹੈ ਤੇ ਆਪਾਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਬਹੁਤ ਮੈਂ ਦਿਲੋਂ ਧੰਨਵਾਦ ਕਰਦਾ ਜਿਹੜੇ ਅੱਜ ਇਸ ਖੇਡ ਮੇਲੇ ਨੂੰ ਵੇਖਣ ਪਹੁੰਚੇ। ਮੈਂ ਉਹਨਾਂ ਦਾ ਵੀ ਸਹਿਯੋਗ ਹੀ ਸਮਝਦਾ ਵੀ ਜਿਹੜੇ ਇੱਥੇ ਆਏ ਨੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ, ਇੱਕ ਗੱਲ ਅਨਾਉਂਸ ਕੀਤੀ ਗਈ ਹੈ ਵੀ ਜਿਹੜਾ ਬੱਚਾ ਖੇਡੂਗਾ ਉਹਨੂੰ ਪੰਜਾਹ ਲੱਖ ਰੁਪਏ ਤੱਕ ਦਾ ਜਿਹੜਾ ਉਹਨਾਂ ਦੇ ਪੰਜਾਹ ਹਜ਼ਾਰ।
ਤੇ ਪੰਜਾਹ ਹਜ਼ਾਰ ਹੀ।
ਹਰਦੋਰਵਾਲ ਪਿੰਡ ਵਿੱਚ ਆਏ, ਟੂਰਨਾਮੈਂਟ ਚੱਲ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਹਰਦੋਰਵਾਲ ਖੁਰਦ ਚ ਆਇਆ। ਇੱਥੇ ਵਾਲੀਬਾਲ ਦੀ ਟੀਮਾਂ ਜਿਹੜੀਆਂ ਖੇਡ ਰਹੀਆਂ, ਮੈਨੂੰ ਬਹੁਤ ਵਧੀਆ ਲੱਗਿਆ ਕਿ ਜਿਹੜਾ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਮੁਹਿੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਵਿੱਢੀ ਹੈ ਯੁੱਧ ਨਸ਼ਿਆਂ ਵਿਰੁੱਧ, ਉਦੋਂ ਬਾਅਦ ਜਿਹੜਾ ਅਗਲਾ ਸਟੈਪ ਆਪਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਹਟਾ ਕੇ ਤਾਂ ਖੇਡ ਸਟੇਡੀਅਮ ਨਾਲ ਜੋੜ ਕੇ, ਇਹਨਾਂ ਖੇਡਾਂ ਨਾਲ ਜੋੜ ਕੇ, ਸਾਡਾ ਅਗਲਾ ਮੰਤਵ ਇਹੀ ਹੈ ਕਿ ਪਿੰਡਾਂ 'ਚ ਵਧੀਆ ਖੇਡ ਸਟੇਡੀਅਮ ਹੋਣ, ਵਧੀਆ ਗਰਾਊਂਡਾਂ ਹੋਣ ਔਰ ਬੱਚੇ ਜਿਹੜੇ ਗਰਾਊਂਡ ਨਾਲ ਜੁੜਨ ਔਰ ਇਹ ਜਿਹੜੀ ਲਾਮਤ ਲੱਗੀ ਆ ਪੰਜਾਬ ਨੂੰ, ਉਹਦੇ ਤੋਂ ਮੁਕਤ ਹੋ ਜਾਣ। ਇਹੀ ਸਾਡੀ ਅਗਲੀ ਜਿਹੜੀ ਮਨਸ਼ਾ ਇਹੀ ਆ ਪੰਜਾਬ ਸਰਕਾਰ।
ਗਰਾਊਂਡ ਜਿਹੜੀ ਹੈ ਵੀ ਐਡੀ ਵਧੀਆ ਨਹੀਂ ਆ, ਪਰ ਫਿਰ ਵੀ ਬੜਾ ਵਧੀਆ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਸ ਗਰਾਊਂਡ ਦੇ ਪਿੱਛੇ ਲੰਮੇ ਸਮੇਂ ਤੋਂ ਕਬਜ਼ਾ ਸੀਗਾ। ਇੱਥੇ ਲੋਕ ਡੰਗਰ ਬੰਨ੍ਹਦੇ ਸੀ, ਰੂੜੀਆਂ ਲਾਉਂਦੇ ਸੀ। ਉਦੋਂ ਬਾਅਦ ਇਹ ਪੰਚਾਇਤ ਨੇ ਨਾਲ ਲਾ ਕੇ ਪਿਛਲੇ ਪੰਜ ਸੱਤ ਦਿਨ 'ਚ ਹੀ ਇਹ ਸਾਰਾ ਕਲੀਅਰ ਕਰਾਇਆ। ਮੈਂ ਇਹਨਾਂ ਨੂੰ ਯਕੀਨ ਦਵਾ ਕੇ ਚੱਲਿਆ ਕਿ ਗਰਾਊਂਡ ਹੈ ਜਿਹੜੀ ਇਹਦੀ ਚਾਰ ਦੀਵਾਰੀ ਕਰਕੇ, ਇਹਨੂੰ ਫਸਟ ਕਲਾਸ ਗੇਟ ਲਾ ਕੇ, ਵਿੱਚ ਵਾਲੀਬਾਲ ਦੀ ਗਰਾਊਂਡ ਬਣਾ ਕੇ ਬੱਚੇ ਪਰਮਾਨੈਂਟ ਜਿਹੜੀ ਰੋਜ਼ ਇੱਥੇ ਬੱਚੇ ਜਿਹੜੇ ਉਹ ਇੱਥੇ ਗਰਾਊਂਡ 'ਚ ਆਣ ਕੇ ਆਪਣੀ ਪ੍ਰੈਕਟਿਸ ਕਰਨਗੇ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਿੰਦਾ, ਨਸ਼ਿਆਂ ਤੋਂ ਰਹੋ ਦੂਰ, ਤਾਂ ਖੇਡਾਂ ਨਾਲ ਜੁੜੋ ਔਰ ਆਪਣੇ ਮਾਂ ਪਿਓ ਦਾ ਨਾਂ ਜਿਹੜਾ ਰੋਸ਼ਨ ਕਰੋ।